ਕੀ ਨਾਮ ਹੈ ਬਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਸੰਗਰਾਣੇ ਦੇ ਰਹਿਣ ਵਾਲਾ। ਨਾਮ ਮੇਰਾ ਜਗਪ੍ਰੀਤ ਹੈ।
ਅੱਛਾ, ਕੀ ਮਾਮਲਾ ਕੀ ਹੋਇਆ ਬਾਈ?
ਮਾਮਲਾ, ਮੇਰੇ ਛੋਟੇ ਭਰਾ ਨੂੰ ਕਿਸੇ ਨੇ ਫਾਹਾ ਦੇ ਦਿੱਤਾ। ਮਾਰ ਕੇ ਟੰਗਿਆ ਪਿਆ।
ਕੀ ਨਾਮ ਹੈ ਉਹਦਾ, ਕਿੰਨੇ ਸਾਲ ਦੀ ਉਮਰ?
ਉਹਦਾ ਨਾਮ ਸੋਨੂ ਸਿੰਘ।
ਉਮਰ ਕਿੰਨੀ ਹੈ ਉਹਦੀ?
ਉਮਰ ਹੈਗੀ ਉਹਦੀ 28 29 ਸਾਲ ਦੀ।
ਅੱਛਾ, ਤਾਂ ਕੀ ਉਹਦੇ ਕੋਲ ਪਹਿਲਾਂ ਮਾਮਲਾ ਕੀ ਲੱਗਦਾ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਹੋਵੇ ਜਾਂ ਕੋਈ ਸ਼ੱਕ ਕਿਸੇ ਤੇ ਪੈਂਦਾ ਹੋਵੇ?
ਇਹ ਤਾਂ ਸ਼ੱਕ ਦਾ ਹੀ ਮਾਮਲਾ ਵੀਰੇ ਸਾਰੇ।
ਤੁਹਾਨੂੰ ਕੀ ਲੱਗਦਾ ਇਹ ਮਰਡਰ ਹੈ?
ਇਹ ਮਰਡਰ ਹੈ। ਤੁਸੀਂ ਆਪ ਦੇਖ ਜਾ ਕੇ ਚੈੱਕ ਕਰ ਲਓ ਵੀ ਕਦੇ ਵੀ ਇਹ ਬੰਦੇ ਦੇ ਫਾਹਾ ਲੈਣ ਵਾਲੇ ਦੇ ਪੈਰ ਥੱਲੇ ਨਾ ਲੱਗੇ ਹੋਣ। ਇਹ ਸਾਰਾ ਉਹ ਕਿੰਨਾ ਦੇ ਫਾਹਾ ਦੇਣ ਦੀ ਸਕੀਮ ਕੀਤੀ ਗਈ ਹੈ, ਸਾਰਾ ਕੁਝ ਇਹਨਾਂ ਦਾ ਹੀ ਮਾਮਲਾ।
ਤੁਸੀਂ ਕੀ ਮੰਗ, ਕਾਰਵਾਈ ਦੀ ਮੰਗ ਕਰਦੇ ਹੋ, ਇਨਸਾਫ?
ਫੁੱਲ, ਮੈਂ ਤਾਂ ਕਾਰਵਾਈ ਦੀ ਮੰਗ ਕਰਦਾ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਜਾਂਚ ਕਿਸ ਤਰ੍ਹਾਂ ਦੀ ਭਾਲਦੇ ਹੋ?
ਜਾਂਚ ਸਰਕਾਰ ਨੇ ਕਰਨੀ ਹੈ।
ਠੀਕ। ਕੀ ਨਾਮ ਹੈ ਤੇਰਾ?
ਮੇਰਾ ਨਾਂ ਕਰਮਜੀਤ ਕੌਰ।
ਤੇ ਤੇਰੇ ਮੁੰਡੇ ਦਾ ਕੀ ਨਾਮ ਸੀ?
ਮਨਦੀਪ ਸਿੰਘ ਸੋਨੂ।
ਅੱਛਾ, ਕੀ ਹੋਇਆ ਕੀ ਹੈ ਮਾਤਾ ਨੂੰ?
ਪਤਾ ਹੀ ਨਹੀਂ ਕੁਛ ਨਹੀਂ, ਇੱਕ ਚੰਗਾ ਭਲਾ ਘਰੋਂ ਆਇਆ ਸੀਗਾ, ਕੋਈ ਲੜਾਈ ਨਹੀਂ ਕਿਸੇ ਨਾਲ, ਕੋਈ ਬੁਲਾਰਾ ਨਹੀਂ, ਕੋਈ ਡਿੱਗਿਆ ਨਹੀਂ, ਕੋਈ ਢਿਆ ਨਹੀਂ ਗਾ। ਸਾਰੀ ਦਿਹਾੜੀ ਫੋਨ ਤੇ ਗੱਲ ਕਰੀ ਗਿਆ। ਰੋਟੀ ਮੈਂ ਬਣਾ ਕੇ ਰੱਖੀ ਆ। ਮੈਂ ਪੁੱਛਿਆ, ਪੁੱਤ ਕਿੱਥੇ ਆ? ਕਹਿੰਦਾ, ਮਾਂ ਮੈਂ ਅੱਡੇ ਤੇ ਬੈਠਾ, ਮੈਂ ਆਉਣਾ। ਮੈਂ ਕਿਹਾ, ਕਿਹੜੇ ਅੱਡੇ ਤੇ? ਕਹਿੰਦਾ, ਪਿੰਡ ਵਾਲੇ ਤੇ ਆ, ਮੈਂ ਆਈ ਜਾਨਾ। ਮੈਂ ਕਿਹਾ, ਚੱਲ ਪੁੱਤ ਰੋਟੀ ਬਣਾਈ ਬੈਠੀ ਮੈਂ, ਤੂੰ ਆ ਜਾ। ਮੈਂ ਕਿਹਾ, ਰੋਟੀ ਖਾਣ ਨੂੰ ਕੁਛ ਹੈ ਨਹੀਂ। ਕਹਿੰਦਾ, ਮਾਂ ਮੈਂ ਦਹੀਂ ਲੈ ਕੇ ਆਉਣਾ, ਚੱਲ ਤੂੰ ਖਾ ਲਾ। ਮੈਂ ਫੇਰ ਡਿੱਕਿਆ, ਫਿਰ ਮੈਂ ਅੱਧੇ ਘੰਟੇ ਬਾਅਦ ਫੋਨ ਕੀਤਾ। ਮੈਂ ਕਿਹਾ, ਪੁੱਤ ਤੂੰ ਆਇਆ ਨਹੀਂ, ਮੈਂ ਰੋਟੀ ਨੂੰ ਮੈਂ ਵੀ ਬੈਠੀ ਆ। ਆਂਦਾ, ਚੱਲ ਕੋਈ ਨਹੀਂ ਮਾਂ, ਮੈਂ ਆਉਣਾ। ਮੈਂ ਫੇਰ ਫੋਨ ਕੀਤਾ, ਮੈਂ ਕਿਹਾ, ਪੁੱਤ ਕਿੱਥੇ? ਕਹਿੰਦਾ, ਮਾਂ ਮੈਂ ਇੰਨੇ ਖੜੇ ਜਾ ਵੜਿਆ ਕਿਸੇ ਮੁੰਡੇ ਨਾਲ, ਤੇ ਕਹਿੰਦਾ ਮੈਂ ਆਉਣਾ। ਮੈਂ ਫੇਰ ਮੇਰੇ ਕੋਲ ਸੰਗਤ ਆ ਗਈ, ਸੇਵਾ ਕਰਦੀ ਸਾਂ, ਮੈਂ ਸੰਗਤ ਦੇ ਲਾਲਚ ਲੱਗ ਗਈ, 5 ਵਜੇ ਤੱਕ ਸੰਗਤ ਬੈਠੀ ਰਹੀ। ਮੈਂ ਉਹਨਾਂ ਨੂੰ ਤੋਰ ਕੇ ਤੇ ਫੇਰ ਮੈਂ 6 ਵਜੇ ਫੋਨ ਕੀਤਾ। ਮੈਂ ਕਿਹਾ, ਪੁੱਤ ਤੂੰ ਆਇਆ ਨੀਗਾ। ਮੈਂ ਕਿਹਾ, ਮੈਂ ਤੜਕੇ ਦੀ ਰੋਟੀ ਬਣਾਈ ਬੈਠੀ। ਕਹਿੰਦਾ, ਚੱਲ ਮਾਂ ਤੜਕੇ ਵਾਲੀਆਂ ਪਈਆਂ ਰਹਿੰਦੇ, ਹੁਣ ਬਣਾ ਕੇ।
ਕੀ ਲੱਗਦਾ ਕੀ ਹੈ ਮਾਤਾ, ਕਿਸੇ ਦਾ ਇਹ ਫਾਹਾ ਕਿਸ ਵਜ੍ਹਾ ਦੇ ਨਾਲ ਦਿੱਤਾ?
ਬਸ ਨਾ ਤਰੀਕ ਤੇ ਗਿਆ ਸੀਗਾ ਚਾਰਾਂ ਬੰਦਿਆਂ ਦੇ। ਜਦੋਂ ਤਰੀਕ ਤੇ ਗਿਆ ਵੀ ਇਹ ਤਿੰਨ ਤਰੀਕਾਂ ਤੇ ਤੋਂ ਜਾਇਆ ਨਹੀਂ ਗਿਆ ਸੀ, ਗੱਡੀ ਤੇ ਬਾਹਰ ਸੀਗਾ, ਪਹੁੰਚਿਆ ਨਹੀਂ ਗਿਆ। ਤੇ ਜਦੋਂ ਇਹਨਾਂ ਨੂੰ ਤੇ ਆਵਾਜ਼ ਵੱਜਦੀ ਸੁੱਤੇ, ਤੇ ਇਹ ਕਿਤੇ ਉੱਤੇ ਖੜੇ ਰਹੇ, ਜੱਜ ਨੇ ਆਵਾਜ਼ ਮਾਰੀ ਇਹਨਾਂ ਨੂੰ ਥੱਲੇ, ਤੇ ਚਾਰਾਂ ਮੁੰਡਿਆਂ ਦੇ ਉਹ ਕਹਿੰਦਾ, ਮਾਂ ਸਾਡੇ ਚਾਰਾਂ ਦੇ ਵਾਰੰਟ ਨਿਕਲ ਗਏ ਕਹਿੰਦਾ।
ਹਾਂ, ਤਾਂ ਇਹ ਗੱਲ ਤਾਂ ਸਦਮਾ ਲੱਗਦਾ।
ਹਾਂ, ਤੇ ਰੋਇਆ ਵੀ ਘਰੇ ਜਾ ਕੇ ਬਹੁਤ ਆ। ਤੇ ਪਰਚਾ ਲੜਾਈ ਦਾ ਕੇਸ ਸੀਗਾ, ਕਿਸੇ ਮੁੰਡੇ ਦੀ ਲੜਾਈ 'ਚ ਨਾ ਆਇਆ ਸੀ ਨਜਾਇਜ਼।
ਪਰ ਕਾਹਦਾ ਸੀ? ਹੁਣ ਮੰਗ ਕੀ ਕਰਦੇ?
ਮੰਗ ਮੈਂ ਕੁਛ ਨਹੀਂ ਕਰਦੀ, ਮੇਰਾ ਬੱਚੇ ਦਾ ਬਸ ਕਾਰਵਾਈ ਕੀਤੀ ਜਾਵੇ ਬਸ।
ਠੀਕ ਜੀ। ਸਰ, ਇੱਕ ਜਿਹੜਾ ਮਾਮਲਾ ਹੋਇਆ ਪਿੰਡ ਮਲੋਟ ਤੋਂ ਮਹੰਤਾਂ ਦੀ ਕੋਠੀ, ਕੀ ਪੂਰਾ ਮਾਮਲਾ ਕੀ ਹੈ?
ਅੱਜ ਦੀ ਸਾਨੂੰ ਸੂਚਨਾ ਮਿਲੀ ਸੀ ਥੋੜਾ ਸਮਾਂ ਪਹਿਲਾਂ ਕਿ ਇੱਥੇ ਕੋਈ ਸੋਨੂ ਕੁਮਾਰ ਹੈਗਾ ਮੁੰਡਾ, ਇਹਨੇ ਫਾਹਾ ਲੈ ਕੇ ਆਪਦੇ ਜਿਹੜਾ ਆਤਮ ਹੱਤਿਆ ਕੀਤੀ ਹੈ। ਉਸੇ ਸਬੰਧ ਦੇ ਵਿੱਚ ਇੱਥੇ ਆ ਕੇ ਸਾਰਾ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ।
ਸਰ, ਮੌਕੇ ਤੇ ਕੁਝ ਐਦਾਂ ਦਾ ਕੁਝ ਲੱਭਿਆ ਵੀ ਹੈ, ਜਿਹੜੇ ਕੋਈ ਸਬੂਤ ਕੁਝ ਲੱਭੇ ਹੋਣ?
ਨਹੀਂ, ਇਹਦੇ ਤੇ ਐਕਚੁਅਲੀ ਵਾਲਾ ਤੇ NDPS ਦੇ ਮੁਕੱਦਮੇ ਦਰਜ ਹੈ। ਉਹਦੇ ਮੁਕੱਦਮਿਆਂ ਦੇ ਵਿੱਚੋਂ ਇਹ ਗੈਰ ਹਾਜ਼ਰ ਸੀਗਾ ਤੇ ਇਹਦੇ ਗ੍ਰਿਫਤਾਰੀ ਵਾਰੰਟ ਵਗੈਰਾ ਨਿਕਲੇ ਸੀ, ਜੋ ਇੱਥੇ ਹੁਣ ਤੱਕ ਪਤਾ ਲੱਗਿਆ ਸਾਨੂੰ। ਉਸੇ ਇਹਦੇ ਨਾਲ ਦੇ ਕੁਝ ਇੱਕ ਜਣਿਆਂ ਨੂੰ, ਸਾਥੀਆਂ ਨੂੰ ਜਿਹੜਾ ਸਜ਼ਾ ਵੀ ਹੋਈ ਹੈ ਪਿੱਛੇ ਜੇ, ਉਸੇ ਕਰਕੇ ਕਾਫੀ ਸਮੇਂ ਤੋਂ ਪਰੇਸ਼ਾਨੀ ਵਿੱਚ ਚੱਲ ਰਿਹਾ ਸੀਗਾ।
ਜੀ, ਇਹਦੇ ਪਰਿਵਾਰ ਵੱਲੋਂ ਸਰ ਦੋਸ਼ ਲਗਾਏ ਜਾ ਰਹੇ ਹੈ ਕਿ ਇਹ ਸੁਸਾਈਡ ਨਹੀਂ ਹੈ, ਇਹ ਕਤਲ ਹੈ।
ਇਸ ਸੰਬੰਧੀ ਸਾਡੀ ਛਾਣਬੀਣ ਜਾਰੀ ਹੈ। ਅਸੀਂ ਕਿਸੇ ਵੀ ਪੱਖ ਨੂੰ ਨਜ਼ਰਅੰਦਾਜ਼ ਨਹੀਂ ਕਰਦੇ। ਜੇ ਇਹਦਾ ਪੋਸਟਮਾਰਟਮ ਕਰਾ ਕੇ ਜੇ ਕੋਈ ਇਹੋ ਜਿਹੀ ਗੱਲ ਪਾਈ ਗਈ ਤਾਂ ਅੱਗੇ ਉੱਤੇ ਫਰਦਰ ਕਾਰਵਾਈ ਕਰਾਂਗੇ।